ਉਨਤ ਸਿੰਘ ਸਨੋਗੇ ਨਛੱਤਰ ਸਿੰਘ ਦੇ ਨਾਵਲ ਕੈਂਸਰ ਟ੍ਰੇਨ ਨੂੰ ਨਛੱਤਰ ਸਿੰਘ ਮੈਂ ਹੀ ਕਿਹਾ ਹੈ ਵੈਸੇ ਉਹ ਲੇਖਕ ਨਾਮ ਤੋਂ ਸਿਰਫ ਨਛੱਤਰੀ ਨੇ ਉਹਨਾਂ ਨੇ ਇਹ ਨਾਵਲ ਉਹਨਾਂ ਮਿੱਤਰ ਪਿਆਰਿਆਂ ਦੇ ਨਾਂ ਕੀਤਾ ਹੈ ਜਿਨ੍ਹਾਂ ਦੀ ਸਿਹਤ ਤੋਂ ਬਿਨਾ ਇਹ ਨਾਵਲ ਲਿਖਿਆ ਨਹੀਂ ਸੀ ਜਾਣਾ ਨਛੱਤਰ ਦੀਆਂ ਹੋਰ ਰਚਨਾਵਾਂ ਵਿੱਚ ਸ਼ਾਮਲ ਨੇ ਕਹਾਣੀਆਂ ਦੀਆਂ ਕਿਤਾਬਾਂ ਤਖਤ ਤੇ ਚਿਹਰੇ 1974 ਤੀਲਾ ਤੀਲਾ 1982 ਜੌਨ ਜੋਕਿਉਨਿਸੋਚਾਸੀ ਕੋਮਨਕੇਰੀ 1999 ਹਰ ਜਿੱਤ 2000 ਰੇਤ ਵਿੱਚ ਨਹਾਉਂਦੀਆਂ ਚਿੜੀਆਂ 2014 ਤੇ ਉਹਨਾਂ ਵੱਲੋਂ ਲਿਖੇ ਗਏ ਨਾਵਲ ਨੇ ਬੁੱਢੀ ਸਦੀ ਦਾ ਬਨੁਖ 1988 ਬਾਕੀ ਦਾ ਸੱਚ 1994 ਨਿੱਕੇ ਨਿੱਕੇ ਅਸਮਾਨ 2004 ਹਨੇਰੀਆਂ ਗਲੀਆਂ 2007 ਸਲੋ ਡਾਊਨ 2012 ਤੇ ਉਹਨਾਂ ਦੀਆਂ ਹਿੰਦੀ ਵਿੱਚ ਅਨਵਾਦ ਰਚਨਾਵਾਂ ਨੇ ਗੇਹਰੀ ਕਹਾਣੀਆਂ ਸਲੋ ਡਾਉਨ ਨਾਵਲ 2016 ਹਨੇਰੀਆਂ ਗਲੀਆਂ ਨਾਵਲ 2017 ਤੇ ਉਹਨਾਂ ਵੱਲੋਂ ਅਨਵਾਦ ਕੀਤੀਆਂ ਰਚਨਾਵਾਂ ਵੀ ਸ਼ਾਮਲ ਨੇ ਲਖਮੀ ਬੱਚਾਂ ਲਈ ਸੰਜ ਸਵੇਰਾ www.sanganajangal.com ਅਤੇ ਮਿਲ ਜੁਲ ਮਨ ਨਾਵਲ ਮਰੀਦਲਾ ਗਰਗ ਭਾਰਤੀ ਸਹਿਤ ਅਕਾਦਮੀ ਦਿੱਲੀ ਕੈਂਸਰ ਟ੍ਰੇਨ ਨੂੰ ਪ੍ਰਕਾਸ਼ਿਤ ਕੀਤਾ ਚੇਤਨਾ ਪ੍ਰਕਾਸ਼ਨ ਪੰਜਾਬੀ ਪਵਨ ਲੁਧਿਆਣਾ ਪੰਜਾਬ ਨੇ ਤੇ ਜਿਨ੍ਹਾਂ ਦਾ ਵੈਬਸਾਈਟ ਐਡਰੈਸ www.chetanprakashan.com ਹੈ ਤੇ ਇਹਨਾਂ ਦਾ ਈਮੇਲ ਹੈ chetanprakashan@gmail.com ਤੇ ਲੋ ਫਿਰ ਸ਼ੁਰੂ ਕਰਦੇ ਹਾਂ ਨਾਵਲ ਦੇ ਪਹਿਲੇ ਕੰਡ ਤੋਂ ਪਹਿਲਾ ਕੰਡ ਲਗਭਗ ਪਿਛਲੇ 2 ਘੰਟਿਆਂ ਤੋਂ ਬਿਜਲੀ ਗੁਰ ਸੀ ਅੱਧਾ ਘੁ ਘੰਟਾ ਪਹਿਲਾਂ ਕੁਝ ਪਲਾਂ ਲਈ ਆਈ ਵੀ ਬਰਲਿਸ਼ਕੋਰ ਦੀ ਮਾਰਕੀ ਫਿਰ ਚੱਲੀ ਗਈ। ਕੋਈ ਵੱਡਾ ਹੀ ਫਾਲਟ ਪੈ ਗਿਆ ਲੱਗਦਾ ਹੈ ਆਪਣੀ ਗਰਦਨ ਉੱਤੇ ਸਿਮਾਏ ਪਸੀਨੇ ਦੀਆਂ ਬੂੰਦਾਂ ਨੂੰ ਰੁਮਾਲ ਨਾਲ ਪੂੰਝ ਗੈਲਰੀ ਦੀ ਰੇਲਿੰਗ ਲਾਗੇ ਖੜੀ ਆਮਨ ਨੇ ਸੋਚਿਆ ਸ਼ਾਮ ਦੇ 7:00 ਵਜੇ ਜਦੋਂ ਉਹ ਰੂੜੇ ਕੇ ਬਾਰੇ ਜਰਨਲ ਦੇ ਭੋਗ ਤੋਂ ਬਾਅਦ ਵਾਪਸ ਲੁਧਿਆਣੇ ਮੁੜਿਆ ਤਾਂ ਦਿਨ ਪਰ ਅੰਤਾਂ ਦੀ ਗਰਮੀ ਪਈ ਹੋਣ ਕਾਰਨ ਬਹੁਤ ਜ਼ਿਆਦਾ ਹਮਸਵਰ ਗਿਆ। ਮੀਂਹ ਹਨੇਰੀ ਆਉਣ ਦੇ ਅਸਾਰ ਬਣਦੇ ਜਾ ਰਹੇ ਸਨ। ਜਦੋਂ ਤੱਕ ਉਹ ਆਪਣੇ ਕਮਰੇ ਵਿੱਚ ਪਹੁੰਚਿਆ ਤਾਂ ਗਰਮ ਹਵਾ ਦੇ ਤੇਜ਼ ਬੁੱਲੇ ਚੱਲਣ ਲੱਗ ਪਏ ਦੇਖਦੇ-ਦੇਖਦੇ ਹੀ ਅਸਮਾਨ ਵੱਲ ਨੂੰ ਉੱਠਿਆ ਕਾਲਾ ਬਰੋਲਾ ਚਾਰੇ ਪਾਸੇ ਫੈਲ ਗਿਆ ਤਾਂ ਉਸਨੇ ਸਾਰੇ ਆਲੇ-ਦੁਆਲੇ ਨੂੰ ਕੁਝ ਪਲਾਂ ਵਿੱਚ ਹੀ ਆਪਣੀ ਰੇਪੇਟ ਵਿੱਚ ਲੈ ਲਿਆ 15-20 ਮਿੰਟ ਅਜੇ ਤੇਜ਼ ਹਨੇਰੀ ਝੁੱਲੀ ਕਿ ਬਹੁਤੇ ਦਰਖਤਾਂ ਦੇ ਟਾਹਣ ਟੁੱਟ ਗਏ ਕਈਆਂ ਨੂੰ ਹਨੇਰੀ ਨੇ ਜੜੋਂ ਹੀ ਉਖਾੜ ਦਿੱਤਾ ਬਿਜਲੀ ਚਲੇ ਜਾਣ ਤੇ ਪੂਰੇ ਕਮਰੇ ਅੰਦਰ ਕੁੱਪ ਹਨੇਰਾ ਫੈਲ ਗਿਆ ਛੱਤ ਵਾਲਾ ਪੱਖਾ ਬੰਦ ਹੋ ਜਾਣ ਤੇ ਤੇਜ਼ ਧੁੱਪ ਵਿੱਚ ਦਿਨ ਭਰ ਤਪਦੀਆਂ ਰਹੀਆਂ ਕਮਰੇ ਦੀਆਂ ਕੰਧਾਂ ਗਰਮੀ ਛੱਡ ਰਹੀਆਂ ਸਨ ਕੁਰਸੀ ਟੁੱਟ ਉਹ ਆਪਣੇ ਮੋਬਾਈਲ ਫੋਨ ਦੀ ਰੌਸ਼ਨੀ ਵਿੱਚ ਗੈਲਰੀ ਵਾਲੇ ਦਰਵਾਜ਼ੇ ਵੱਲ ਨੂੰ ਵਧਿਆ ਦਰਵਾਜ਼ੇ ਦੀ ਚਟਕਨੀ ਖੋਲਣ ਲਈ ਉਸ ਨੇ ਹੱਥ ਅੱਗੇ ਵਧਾਇਆ ਤਾਂ ਬਾਹਰ ਚਲਦੀ ਤੇਜ਼ ਹਨੇਰੀ ਕਾਰਨ ਕਿਸੇ ਪਾਸਿਓਂ ਉੱਡ ਕੇ ਆਈ ਕੋਈ ਚੀਜ਼ ਖੜਾਕ ਦੇ ਨੇ ਦਰਵਾਜ਼ੇ ਨਾਲ ਟਕਰਾਈ ਖੜਾਕ ਸੁਣ ਕੇ ਅਮਨ ਨੇ ਸੈਮ ਕੇ ਆਪਣੀਆਂ ਅੱਖਾਂ ਕੁਝ ਸਮਾਂ ਬੰਦ ਦਰਵਾਜ਼ੇ ਉੱਤੇ ਟਿਕਾਈ ਰੱਖੀਆਂ 4-5 ਮਿੰਟ ਉਹ ਦਰਵਾਜ਼ੇ ਲਾਗੇ ਖੜਾ ਰਿਹਾ ਦਰਵਾਜ਼ੇ ਦੀਆਂ ਕਿਨਤਾਂ ਥਣੀਆਂ ਆਉਂਦੀ ਤੇਜ਼ ਹਵਾ ਉਸ ਨੂੰ ਕੁਝ ਮਦਦ ਪਹੁੰਚੀ ਲੱਗੀ ਕਿਉਂਕਿ ਇਧਰੋਂ ਉਧਰੋਂ ਉੱਡ ਕੇ ਕਮਰੇ ਦੀਆਂ ਬਾਹਰ ਲੀਆਂ ਕੰਦਾ ਨਾਟਕ ਕਰਾਉਂਦੇ ਆ ਨਿੱਕੀਆਂ ਮੋਟੀਆਂ ਚੀਜ਼ਾਂ ਦਾ ਖੜਾਕ ਲਗਭਗ ਬੰਦ ਹੋ ਗਿਆ ਸੀ ਲਗਜ਼ਾ ਹਨੇਰੀ ਮੱਠੀ ਪੈ ਗਈ ਅੱਗੇ ਵੱਧ ਦਰਵਾਜ਼ੇ ਦੀ ਚਟਕਨੀ ਖੋਲ ਅਮਨ ਨੇ ਬਾਗੈਲੀ ਵਿੱਚ ਪੈਰ ਰੱਖਿਆ ਤਾਂ ਹਨੇਰੀ ਦੁਆਰਾ ਸਮਾਨੀ ਚੜੀਕਰਦ ਦੇ ਵਿੱਚੋਂ ਦੀ ਲੰਘ ਕੇ ਆਇਆ ਗਰਮ ਹਵਾ ਦਾ ਬੁੱਲਾ ਉਸ ਦੇ ਚਿਹਰੇ ਨਾਲ ਟਕਰਾਇਆ ਤ ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਤੱਤੇ ਰੇਤੇ ਦੀ ਲੱਭ ਪਰ ਉਸ ਵੱਲ ਬਗਾ ਮਾਰੀ ਹੋਵੇ ਆਮਨ ਨੇ ਆਪਣੀ ਅੱਖਾਂ ਕੁੱਟ ਕੇ ਮੀਚੀਆਂ ਸਾਂ ਰੇਤੇ ਦੇ ਬਰੀਕ ਕਣ ਿਆਉ ਰੜ ਕੇ ਜਿਵੇਂ ਕਿਸੇ ਨੇ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਧੂੜ ਦਿੱਤੀਆਂ ਹੋਣ ਅੱਖਾਂ ਮਲਦਾ ਉਹ ਕੁਝ ਪਲ ਉੱਥੇ ਹੀ ਖੜਾ ਰਿਹਾ ਉਸ ਸਮੇਂ ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ ਕਿਉਂ ਹੀ ਉਹ ਅੱਖਾਂ ਖੋਲਣ ਦੀ ਕੋਸ਼ਿਸ਼ ਕਰਦਾ ਤਾਂ ਉਦੋਂ ਹੀ ਰੇਤੇ ਦੇ ਕਣ ẽਉਂ ਰੜਕਣ ਲੱਗ ਪੈਂਦੇ ਜਿਵੇਂ ਕੋਈ ਤੇਜ਼ ਕਿਰਚ ਉਸ ਦੀ ਅੱਖਾਂ ਵਿੱਚ ਫੇਰ ਰਹੀ ਹੋਵੇ ਹਾਂ ਦੱਸ ਦੇ ਨਾਲ ਹੀ ਦਰਵਾਜ਼ਾ ਬੰਦ ਕਰ ਕਮਰੇ ਦੀਆਂ ਕੰਧਾਂ ਟੁੱਟੋ ਤੁਰਦਾ ਬਾਥਰੂਮ ਦੀ ਟੁੱਟੀ ਲਾਗੇ ਜਾ ਪਹੁੰਚਿਆ 3-4 ਮਿੰਟ ਤੱਕ ਉਹ ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰਦਾ ਰਿਹਾ ਲਗਾਤਾਰ ਇਸ ਤਰ੍ਹਾਂ ਕਰਦੇ ਰਹਿਣ ਤੋਂ ਬਾਅਦ ਜਦੋਂ ਅਮਨ ਨੇ ਅੱਖਾਂ ਚਬਕ ਚਮਕ ਕੇ ਦੇਖਿਆ ਉਸ ਨੂੰ ਆਸੇ-ਪਾਸੇ ਪਹਿਲਾਂ ਵਾਂਗ ਹੀ ਹਨੇਰਾ ਪਸਰਿਆ ਮਹਿਸੂਸ ਹੋਇਆ ਇੱਕ ਪਲ ਉਸਦੇ ਦਿਮਾਗ ਨੂੰ ਝਟਕਾ ਜਿਹਾ ਲੱਗਿਆ ਫਰ ਅਗਲੀ ਛਿਨ ਜਦੋਂ ਉਸਨੇ ਆਪਣੇ ਮੋਬਾਈਲ ਫੋਨ ਦਾ ਬਟਨ ਦਬਾਇਆ ਤਾਂ ਕਮਰੇ ਅੰਦਰ ਫੈਲ ਗਏ ਛੰਨ ਵਿੱਚ ਉਸਨੇ ਵਾਰ-ਵਾਰ ਆਪਣੀ ਅੱਖਾਂ ਬੰਦ ਕਰ ਕਰ ਖੋਲੀਆਂ ਸਭ ਕੁਝ ਠੀਕ ਠਾਕ ਹੈ ਮੋਬਾਈਲ ਫੋਨ ਦੀ ਰੋਸ਼ਨੀ ਵਿੱਚ ਦੁਬਾਰਾ ਦਰਵਾਜ਼ਾ ਖੋਲ੍ਹ ਕੇ ਗੈਰੀ ਵਿੱਚ ਨਿਕਲ ਉਸਨੇ ਆਪਣੇ ਆਪ ਨੂੰ ਤਸੱਲੀ ਦਿੱਤੀ ਰੇਲਿੰਗ ਲਾਗੇ ਖੜੇ ਹੋ ਕੇ ਅਮਨ ਨੇ ਆਪਣੇ ਚੁਗਿਰਤੇ ਵੱਲ ਧਿਆਨ ਨਾਲ ਦੇਖਿਆ ਉਸ ਸਮੇਂ ਤੱਕ ਵੀ ਬਿਜਲੀ ਨਾ ਆਈ ਹੋਣ ਕਾਰਨ ਹਨੇਰਾ ਪਹਿਲਾਂ ਵਾਂਗੀ ਬਾਹਰਲੀ ਹਰ ਚੀਜ਼ ਦੁਆਲੇ ਜਿਪਟਿਆ ਹੋਇਆ ਸੀ ਕਿਸੇ ਪਾਸੇ ਕਣੀਆਂ ਪਈਆਂ ਲੱਗਦੀਆਂ ਨਹੀਂ ਉਸੇ ਸਮੇਂ ਠੰਡੀ ਹਵਾ ਦਾ ਇੱਕ ਬੋਲਾ ਉਸ ਦੇ ਚਿਹਰੇ ਨਾਲ ਲੰਘਿਆ ਤੋਂ ਉਸਨੇ ਸੋਚਿਆ ਆਸ-ਪਾਸ ਦੇ ਘਰਾਂ ਦਰਖਤਾਂ ਤੇ ਸਾਹਮਣੇ ਵਾਲੀ ਸੜਕ ਉੱਤੇ ਖੜੇ ਖੰਭਿਆਂ ਵੱਲ ਅਮਨ ਅੰਦਾਜ਼ੇ ਨਾਲ ਹੀ ਦੇਖਿਆ ਕਿਉਂਕਿ ਹਨੇਰਾ ਹੋਣ ਕਾਰਨ ਉੱਥੇ ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ ਅਚਾਨਕ ਸਮਾਨ ਦੀ ਇੱਕ ਨੁੱਕਰੇ ਬਿਜਲੀ ਰਿਸ਼ਕੀ ਤ ਉਸ ਦੀਆਂ ਅੱਖਾਂ ਅੱਗੇ ਜਰਨੈਲ ਦਾ ਚਿਹਰਾ ਚਮਕ ਉੱਠਿਆ ਜਿਵੇਂ ਉਹ ਅਮਨ ਦੇ ਲਾਗੇ ਹੀ ਹਨੇਰੇ ਵਿੱਚ ਲੁਕਿਆ ਖੜਾ ਹੋਵੇ ਕੁਝ ਸਮਾਂ ਪਹਿਲਾਂ ਚੱਲੀ ਤੇਜ਼ ਹਨੇਰੀ ਦੁਆਰਾ ਉਡਾਈ ਰੇਤ ਦੇ ਕਣਾਂ ਕਰਨ ਅੱਖਾਂ ਵਿੱਚ ਪੈਂਦੀ ਰੜਕ ਨੂੰ ਜਰਨੈਲ ਦੇ ਚਮਕਦੇ ਚਿਹਰੇ ਨੇ ਇੱਕਦਮ ਹੀ ਕਿਧਰੇ ਉਡਾ ਦਿੱਤਾ ਜਰਨੈਲ ਦੇ ਮੁਸਕਰਾਉਂਦੇ ਚਿਹਰੇ ਨੂੰ ਦੇਖ ਆਮਨ ਨੂੰ ਲੱਗਿਆ ਕਿ ਜੋ ਕੁਝ ਉਹ ਗੈਲਰੀ ਵਿੱਚ ਖੜਾ ਸੋਚ ਰਿਹਾ ਸੀ ਉਹ じゃ ਕੁਝ ਵੀ ਵਪਰਿਆ ਨਾ ਹੋਵੇ ਅਤੇ ਉਸ ਨੂੰ ਆਪਣੇ ਮਨ ਦਾ ਪਰਮ ਹੀ ਲੱਗਿਆ ਅਮਨ ਦਾ ਪ੍ਰੋਜੈਕਟ ਠੀਕ ਠਾਕ ਨੇਪਰੇ ਚੜ੍ਹਨ ਤੋਂ ਬਾਅਦ ਉਸ ਦੀ ਐਮ ਐਸ ਸੀ ਦੀ ਡਿਗਰੀ ਪੂਰੀ ਹੋਣ ਤੇ ਉਸ ਦੇ ਗਾਈਡ ਜਿਹੜਾ ਵਿਭਾਗ ਦਾ ਮੁਖੀ ਵੀ ਸੀ ਨੇ ਉਸ ਨੂੰ ਵਿਭਾਗ ਵਿੱਚ ਇੱਕ ਅਧਿਆਪਕ ਦੇ ਲੰਬੀ ਛੁੱਟੀ ਤੇ ਗਏ ਹੋਣ ਕਾਰਨ ਅਸਾਈ ਤੌਰ ਤੇ ਰੱਖ ਲਿਆ ਨਵੀਂ ਨਵੀਂ ਨੌਕਰੀ ਹੋਣ ਕਾਰਨ ਅਮਨ ਵਿਭਾਗੀ ਕੰਮਾਂ ਵਿੱਚ ਕਾਫੀ ਰੁੱਝਿਆ ਰਿਹਾ ਜਿਸ ਕਾਰਨ ਉਸ ਦਾ ਬਾਹਰ ਅੰਦਰ ਜਾਣਾ ਆਉਣਾ ਬਹੁਤ ਘਟ ਗਿਆ ਪਰ ਆਪਣੇ ਪਿੰਡ ਉਹ ਦੋ ਕੁ ਹਫ਼ਤੇ ਬਾਅਦ ਜਾਉਂਦਾ ਇਸ ਸਮੇਤ ਰਾਮ ਜਰਨੈਲ ਨਾਲ ਵੀ ਉਸ ਦਾ ਸੰਪਰਕ ਨਾ ਹੋ ਸਕਿਆ ਤੋ ਤਿੰਨ ਵਾਰ ਫੋਨ ਉਤੇ ਹੀ ਗੱਲਬਾਤ ਹੋਈ ਪਰ ਆਪਣੀ ਕਿਸੇ ਵੀ ਬਿਮਾਰੀ ਬਾਰੇ ਉਸ ਨੇ ਨਹੀਂ ਸੀ ਦੱਸਿਆ ਪਰ ਜਰਨੈਲ ਦਾ ਭੂਗ ਆਪਣੇ ਜ਼ਿਹਨ ਅੰਦਰ ਇਕੱਠੇ ਹੋਈ ਖਿਆਲਾਂ ਨੂੰ ਪરા ਛੰਡ ਦਿਆ ਆਮਨੇ ਆਪਣੇ ਆਪ ਨੂੰ ਪੁੱਛਿਆ ਤੋ ਉਸ ਨੇ ਆਲੇ ਦੁਆਲੇ ਫੈਲੇ ਹਨੇਰੇ ਦੇ ਸਮੁੰਦਰ ਵੱਲ ਅੱਖਾਂ ਦੀਆਂ ਪੁਤਲੀਆਂ ਚੌੜੀਆਂ ਕਰਕੇ ਦੇਖਿਆ ਕੁਝ ਹੀ ਪਲ ਪਹਿਲਾਂ ਉਸ ਨੂੰ ਉੱਥੇ ਜਰਨੈਲ ਦਾ ਚਿਹਰਾ ਦਿਖਾਈ ਦਿੱਤਾ ਸੀ ਪਰ ਉਸ ਸਮੇਂ ਹਨੇਰੇ ਤੋਂ ਬਿਨ ਉਸ ਨੂੰ ਕੁਝ ਵੀ ਦਿਖਾਈ ਨਾ ਦਿੱਤਾ ਪਿੰਡ ਦੇ ਗੁਰਦੁਆਰੇ ਦੇ ਸਾਹਮਣੇ ਵਾਲੀ ਥਾਂ 'ਤੇ ਲੱਗੇ ਹੋਏ ਬਹੁਤ ਵੱਡੇ ਪੰਡਾਲ ਵਿੱਚ ਤਿਲ ਸੁੱਟਣ ਜੋਗੀ ਥਾਂ ਵੀ ਨਹੀਂ ਸੀ ਜਿੱਧਰ ਵੀ ਨਜ਼ਰ ਜਾਂਦੀ ਉਧਰ ਹੀ ਤੀਵੀਆਂ ਮਰਦਾਂ ਦੇ ਸਿਰਾਂ ਦਾ ਹੜ ਆਇਆ ਲੱਗਦਾ ਉਹ ਸਭ ਜਰਨਲ ਦੇ ਭੋਗ ਸਮੇਂ ਦੀਆਂ ਰਸਮਾਂ ਵੀ ਸ਼ਾਮਲ ਹੋਣ ਲਈ ਪਹੁੰਚੇ ਹੋਏ ਸਨ ਜਰਨਲ ਦੇ ਆਪਣੇ ਪਿੰਡ ਤੋਂ ਬਿਨ ਚੁਗਿਰਦੇ ਦੇ ਪਿੰਡਾਂ ਦੇ ਉਹ ਲੋਕ ਵੀ ਉੱਤੇ ਹਾਜ਼ਰ ਸਨ ਜਿਨ੍ਹਾਂ ਨਾਲ ਜਰਨਲ ਨੇ ਆਪਣੇ ਜੀਵਨਾਂ ਕਦੇ ਇੱਕ ਅਦਵਾਰ ਵੀ ਹੱਸ ਕੇ ਗੱਲ ਕੀਤੀ ਹੋਵੇਗੀ ਮੱਥੇ ਵਟਪਾ ਕੀਤਾ ਉਸਨੇ ਕਦੇ ਕਿਸੇ ਵੱਲ ਦੇਖਿਆ ਹੀ ਨਹੀਂ ਭੋਗਦੀਆਂ ਰਸਮਾਂ ਤੋਂ ਬਾਅਦ ਉੱਥੇ ਇਕੱਠੇ ਹੋਏ ਵੱਖ-ਵੱਖ ਬੁਲਾ ਰਹੇ ਨੇ ਜਰਨਲ ਨੂੰ ਸ਼ਰਧਾਂਜਲੀਆਂ ਪੇਂਟ ਕਰਦੇ ਆ ਪ੍ਰਗਟਾਈ ਵਿਚਾਰਾਂ ਵਿੱਚੋਂ ਇੱਕ ਦੇ ਆਖੇ ਇਹ ਬੋਲ ਉਸ ਸਮੇਂ ਅਮਨ ਦੇ ਕੰਨੀ ਪੈ ਤਾਂ ਨੀਵੀਂ ਪਾਈ ਖੜਿਆ ਉਸਨੇ ਗਰਦਨ ਉੱਪਰ ਚੁੱਕ ਕੇ ਹਨੇਰੇ ਵਿੱਚ ਨੂੰ ਦੇਖਿਆ ਜਿਵੇਂ ਉਹ ਜਰਨਲ ਦੇ ਚਿਹਰੇ ਨੂੰ ਲੱਭ ਉਸਨੂੰ ਕੁਝ ਕਹਿਣਾ ਚਾਹੁੰਦਾ ਹੋਵੇ ਜਰਨਲ ਬਾਰੇ ਉਥੇ ਆਖੀਆਂ ਬਹੁਤੀਆਂ ਗੱਲਾਂ ਬਾਰੇ ਅਮਨ ਨੂੰ ਪਹਿਲਾਂ ਹੀ ਪਤਾ ਸੀ ਪਰ ਕਈ ਗੱਲਾਂ ਦਾ ਉਸ ਨੂੰ ਉਥੋਂ ਹੀ ਪਤਾ ਲੱਗਿਆ ਜਦ ਕਦੇ ਵੀ ਅਮਨ ਨੇ ਉਸ ਨੂੰ ਕਿਸੇ ਕੰਮ ਲਿਆ ਆਖਿਆ ਤਾਂ ਜਰਨਲ ਉਸੇ ਪਾਰੀ ਉੱਠ ਕੇ ਉਸ ਨਾਲ ਟੁਰ ਪੈਂਦਾ ਉਸ ਸਮੇਂ ਅਮਨ ਨੂੰ ਲੱਗਦਾ ਜਿਵੇਂ ਜਰਨਲ ਉਸ ਦੇ ਬਹੁਤ ਹੀ ਨਜ਼ਦੀਕ ਹੋਵੇ ਪਰ ਭੋਗ ਸਮੇਂ ਉੱਥੇ ਇਕੱਠੇ ਹੋਏ ਲੋਕਾਂ ਦੇ ਵਿਚਾਰ ਸੁਣਨ ਤੋਂ ਬਾਅਦ ਅਮਨ ਨੂੰ ਲੱਗਿਆ ਕਿ ਜਰਨਲ ਉਸ ਦੇ ਲਈ ਨਹੀਂ ਸਗੋਂ ਆਪਣੇ ਚਗਿਰਦੇ ਅੰਦਰ ਵਿਚਰਦੇ ਅਰ ਉਸ ਬੰਦੇ ਦੇ ਉਹ ਬਹੁਤ ਨੇੜੇ ਸੀ ਜਿਸ ਕਿਸੇ ਨੇ ਵੀ ਉਸ ਨੂੰ ਕਿਸੇ ਕੰਮ ਦੀ ਆਖਿਆ ਹੋਵੇ ਪੂਰੇ 3 ਘੰਟੇ ਬਾਅਦ ਬਿਜਲੀ ਦੇ ਆ ਜਾਣ ਤੇ ਹਨੇਰੇ ਦੇ ਸਮੁੰਦਰ ਵਿੱਚ ਡੁੱਬੇ ਪਏ ਆਸ-ਪਾਸ ਦੇ ਮਕਾਨ ਬਾਹਰ ਨਿਕਲ ਆਏ ਪਰ ਕੁਝ ਪਲ ਪਹਿਲਾਂ ਆਮਨ ਦੀਆਂ ਅੱਖਾਂ ਅੱਗੇ ਜੋ ਕੁਝ ਵਾਪਰ ਰਿਹਾ ਸੀ ਉਚਾਨਕ ਹੀ ਕਿਧਰੇ ਗਾਇਬ ਹੋ ਗਿਆ ਗੈਲਰੀ ਵਿੱਚ ਖੜੇ ਖੜੇ ਉਸ ਨੇ ਇੱਧਰ ਉੱਧਰ ਨਜ਼ਰ ਘੁਮਾ ਕੇ ਦੇਖਿਆ ਜਾਣਨ ਨਾਲ ਉਸ ਨੂੰ ਹਰ ਚੀਜ਼ ਧੋਤੀ ਧੋਤੀ ਲੱਗੀ ਪਰ ਜੋ ਕੁਝ ਉਸ ਨੂੰ ਹਨੇਰੇ ਵਿੱਚ ਦਿਖ ਰਿਹਾ ਸੀ ਉਕਦੇ ਰੇ ਵੀ ਦਿਖਾਈ ਨਾ ਦਿੱਤਾ ਦੋ ਤਿੰਨ ਵਾਰ ਅੱਖਾਂ ਬੰਦ ਕਰਨ ਤੇ ਵੀ ਟੁਕੜੇ ਟੁਕੜੇ ਹੋ ਖਿਲਰ ਗਿਆ ਉਹ ਸਭ ਕੁਝ ਉਸਦੇ ਸੇਹਨ ਵਿੱਚ ਦੁਬਾਰਾ ਨਾ ਜੁੜ ਸਕਿਆ ਜੇ ਜਰਨਲ ਉਸ ਸਮੇਂ ਮੇਰੀ ਮਦਦ ਨਾ ਕਰਦਾ ਤਾਂ ਮੇਰਾ ਪ੍ਰੋਜੈਕਟ ਸ਼ਾਇਦ ਹੀ ਪੂਰਾ ਹੁੰਦਾ ਕਮਰੇ ਅੰਦਰ ਜਾਂਦਿਆਂ ਹੀ ਤੇਜ਼ ਚੱਲ ਦੇ ਪੱਖੇ ਦੀ ਹਵਾ ਪਸੀਨਾ ਆਏ ਚਿਹਰੇ ਨਾਲ ਟਕਰਾਈ ਤਾਂ ਮੈਨੂੰ ਸੁੱਖ ਦਾ ਸਾਲਿਆ ਕਿਉਂਕਿ ਕੁਰਸੀ ਉੱਤੇ ਬੈਠਾ ਅੱਖਾਂ ਬੰਦ ਕਰਦੇ ਹੀ ਜਰਨਲ ਬਾਰੇ ਇਹ ਖਿਆਲ ਵੀ ਉਸਦੇ ਮਨ ਵਿੱਚ ਆਇਆ ਮੇਰਾ ਫੋਨ ਨੰਬਰ ਨੋਟ ਕਰ ਲੈ ਜਦੋਂ ਵੀ ਤੇਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਵੇ ਤਾਂ ਬਿਨਾਂ ਕਿਸੇ ਝਿਜਕ ਦੇ ਮੇਰੇ ਨਾਲ ਗੱਲ ਕਰ ਲੈਣੀ ਆਪਣੇ ਖੋਜ ਕਾਰਜ ਦੇ ਸਬੰਧ ਵਿੱਚ ਜਦੋਂ ਪਹਿਲੀ ਵਾਰ ਜਰਨੈਲ ਨੂੰ ਅਮਨ ਮਿਲਿਆ ਤਾਂ ਅਮਨ ਨੂੰ ਉਸਨੇ ਇਹ ਗੱਲ ਆਖੀ ਸੀ ਆਪਣੇ ਦੋ ਢਾਈ ਬਾਰੇ ਦੇ ਕੰਮ ਦੌਰਾਨ ਜਰਨੈਲ ਨੇ ਉਸ ਨੂੰ ਕਦੇ ਵੀ ਨਰਾਸ਼ ਨਹੀਂ ਸੀ ਕੀਤਾ ਕਦੇ ਉਹ ਅਮਨ ਨਾਲ ਬਠਿੰਡੇ ਘੁੰਮ ਰਿਹਾ ਹੁੰਦਾ ਕਦੇ ਪਟਿਆਲੇ ਕਦੇ ਲੁਧਿਆਣੇ ਕਦੇ ਚੰਡੀਗੜ੍ਹ ਕਦੇ ਬੀਕਾਨੇਰ ਤੇ ਕਦੇ ਕਦਾਈ ਦਿੱਲੀ ਤੱਕ ਵੀ ਉਹ ਅਮਨ ਨਾਲ ਗਿਆ ਇਹ ਜਿਹੜਾ ਤੂੰ ਕੰਮ ਕਰ ਰਿਹਾ ਉਸ ਬਾਰੇ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਉਸ ਸਭ ਕਾਸੇ ਲਈ ਕੌਣ ਜ਼ਿੰਮੇਵਾਰ ਹੈ ਜਦੋਂ ਅਮਨ ਨੇ ਆਪਣੇ ਪ੍ਰੋਜੈਕਟ ਬਾਰੇ ਜਰਨਲ ਨਾਲ ਗੱਲ ਕੀਤੀ ਤਾਂ ਬਹੁਤ ਖੁਸ਼ ਹੋਇਆ ਆਪਣੇ ਪ੍ਰੋਜੈਕਟ ਦੇ ਕੰਮ ਦੌਰਾਨ ਬਹੁਤੇ ਦਿਨ ਹੀ ਅਮਨ ਜਰਨਲ ਦੇ ਨਾਲ-ਨਾਲ ਵਿਚਰਿਆ ਪਰ ਉਸ ਆਦਮੀ ਦੇ ਨਾਲ ਤੁਰੇ ਫਿਰਦਿਆਂ ਵੀ ਉਹ ਜਰਨਲ ਬਾਰੇ ਬਹੁਤਾ ਕੁਝ ਨਹੀਂ ਸੀ ਜਾਣ ਸਕਿਆ ਅਮਨ ਨੂੰ ਤਾਂ ਉਹ ਆਮ ਬੰਦਿਆਂ ਵਰਗਾ ਹੀ ਲੱਗਿਆ ਪਰ ਸ੍ਰੀ ਭੂਗ ਸਮੇ ਲੋਕਾਂ ਦੀਆਂ ਤਕਰੀਰਾਂ ਸੁਣਨ ਤੋਂ ਬਾਅਦ ਹੀ ਅਮਨ ਨੂੰ ਪਤਾ ਲੱਗਿਆ ਕਿ ਉਸ ਸਰਦਾਰ ਅਰਨਜਿਆ ਬੰਦਾ ਕਿੰਨਾ ਵੱਡਾ ਸੀ ਆਪਣੇ ਵਿਦਿਆਰਥੀ ਜੀਵਨ ਤੋਂ ਹੀ ਜਰਨਲ ਲੋਕ ਸੰਘਰਸ਼ ਮੁਹਿੰਮਾਂ ਵਿੱਚ ਵਾਚੜ ਕੇ ਹਿੱਸਾ ਲੈਣ ਲੱਗ ਪਿਆ ਸੀ ਉਸ ਸਮੇਂ ਦੀ ਪੰਜਾਬ ਸਟੂਡੈਂਟ ਯੂਨੀਅਨ ਦੇ ਉਹ ਮੋਰੀ ਮੈਂਬਰਾਂ ਵਿੱਚੋਂ ਇੱਕ ਸੀ ਵਿਦਿਆਰਥੀਆਂ ਨਾਲ ਸੰਬੰਧਿਤ ਹਰ ਜਾਇਜ਼ ਮੰਗ ਲਈ ਉਹ ਛਟ ਕਾਲਜ ਪ੍ਰਸ਼ਾਸਨ ਨਾਲ ਅੜ ਜਾਂਦਾ ਲੋਕ ਭਲਾਈ ਦੇ ਕੰਮ ਲਈ ਜਦੋਂ ਵੀ ਕੋਈ ਮੁਹਿੰਮ ਚੱਲੀ ਤਾਂ ਜਰਨਲ ਨੇ ਉਸ ਵਿੱਚ ਅੱਗੇ ਹੋ ਹਿੱਸਾ ਲਿਆ ਜਦੋਂ ਪਿੰਡਾਂ ਵਿੱਚ ਸਾਕਰਤਾ ਮਹਿੰਮ ਚਲਾਈ ਗਈ ਤਾਂ ਉਸਨੇ ਉਸ ਮੁਹਾਜ਼ ਉਤੇ ਵੀ ਲਾਜਵਾਬ ਕੰਮ ਕੀਤਾ ਉਸੇ ਸਦਕਾ ਹੀ ਉਸ ਦਾ ਪਿੰਡ ਸਾਕਰਤਾ ਮਹਿੰਮ ਵਿੱਚੋਂ ਪਹਿਲੇ ਨੰਬਰ ਉਤੇ ਆਇਆ ਜਰਨਲ ਦੇ ਪੋਖ ਸਮੇਂ ਵੱਖ-ਵੱਖ ਬੁਲਾਰਿਆਂ ਵੱਲੋਂ ਉਸ ਬਾਰੇ ਆਖੀ ਇੱਕ ਇੱਕ ਗੱਲ ਇੱਕ ਵਾਰ ਫਿਰ ਅਮਨ ਨੂੰ ਸੁਣਾਈ ਦੇਣ ਲੱਗ ਪਈ ਇਹਨਾਂ ਵਾਕਾਂ ਨੂੰ ਸੁਣਦਿਆਂ ਹੀ ਜਰਨਲ ਦੀ ਜ਼ਿੰਦਗੀ ਨਾਲ ਸੰਬੰਧਿਤ ਇੱਕ ਇੱਕ ਘਟਨਾ ਹੁਸਤੀਆਂ ਅੱਖਾਂ ਅੱਗੇ ਸਾਹਕਾਰ ਹੋਣ ਲੱਗ ਪਈ ਸਵੇਰੇ ਜਦੋਂ ਉਹ ਜਰਨੈਲ ਦੇ ਭੋਗ ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਵਾਪਸੀ ਤੇ ਉਸਨੇ ਆਪਣੇ ਪਿੰਡ ਤਨੋਲੇ ਬੀਬੀ ਕੋਲ ਰਾਤ ਸੈਰਣ ਬਾਰੇ ਸੋਚਿਆ ਪਰ ਰੂੜੇ ਕੇ ਤੋਂ ਬੱਸ ਵਿੱਚ ਬੈਠ ਜਰਨੈਲ ਬਾਰੇ ਸੋਚਦਿਆਂ ਬਰਨਾਲੇ ਬੱਸ ਸੱਡੇ ਵਿੱਚ ਪਹੁੰਚਣ ਤੇ ਉਸ ਨੂੰ ਤਨੋਲੇ ਜਾਣ ਬਾਰੇ ਭੁੱਲੀ ਗਿਆ ਅਤੇ ਉਰ ਲੁਧਿਆਣੇ ਜਾਣ ਲਈ ਬੱਸ ਵਿੱਚ ਬੈਠ ਗਿਆ ਰਾਤ ਹੌਲੀ ਹੌਲੀ ਗਾਹ ਨੂੰ ਤੁਰੀ ਜਾ ਰਹੀ ਸੀ ਪਰ ਅਮੰਦੇ ਪੇ ਸ਼ਾਮ ਵੱਲ ਨੂੰ ਤੁਰਨ ਤੇ ਪੰਜਾਬ ਦੇ ਉਹਨਾਂ ਪਿੰਡਾਂ ਦੇ ਇੱਕ ਇੱਕ ਔਰਤ ਮਰਦ ਦੇ ਚਿਹਰੇ ਅਮਨ ਦੀ ਅੱਖਾਂ ਅੱਗੇ ਉਬਰਣ ਲੱਗੇ ਜਿਹੜੇ ਉਸਦੇ ਪ੍ਰੋਜੈਕਟ ਸੰਬੰਧੀ ਤੱਥ ਇਕੱਠੇ ਕਰਦੇ ਹੋਏ ਵੱਖ-ਵੱਖ ਸਮਿਆਂ ਉੱਤੇ ਉਸਦੇ ਸੰਪਰਕ ਵਿੱਚ ਆਏ ਸਨ ਉਸ ਸਮੇਂ ਕੁਰਸੀ ਉੱਤੇ ਉੱਠ ਅਮਨ ਨੇ ਕਮਰੇ ਦੀ ਕੰਧ ਉੱਤੇ ਲਟਕਦੀ ਘੜੀ ਵੱਲ ਦੇਖਿਆ ਰਾਤ ਦੇ ਪੌਣੇ 11 ਵਜੇ ਸਨ ਭੋਜਨ ਤੋਂ ਬਾਅਦ ਅਮਨ ਨੇ ਚਾਹ ਦੇ ਕੱਪ ਦੇ ਨਾਲ ਬ੍ਰੈਡ ਦੇ ਦੋ ਪੀਸੇ ਲਏ ਸਨ ਉਸ ਤੋਂ ਬਾਅਦ ਹੋਰ ਕੁਝ ਵੀ ਖਾਣ ਉਸ ਦਾ ਮਨ ਨਹੀਂ ਸੀ ਕੀਤਾ ਅਮਨ ਸਾਹਮਣੇ ਰੈਕ ਉੱਤੇ ਪਈ ਇੱਕ ਡਾਇਰੀ ਚੁੱਕ ਲਿਆ ਜਿਹੜੀ ਉਹ ਆਪਣੇ ਪ੍ਰੋਜੈਕਟ ਲਈ ਤੱਥ ਇਕੱਠੇ ਕਰਨ ਸਮੇਂ ਨਾਲੋ ਨਾਲ ਬਿਣਾ ਨਾਗਾ ਲਿਖਿਆ ਕਰਦਾ ਸੀ ਡਾਇਰੀ ਖੋਲ ਉਸ ਨੇ ਪੰਨਿਆਂ ਉੱਤੇ ਨਿਗਾਹ ਮਾਰੀ ਤਾਂ ਉਸ ਅੰਦਰ ਸੇਮਟਿਆ ਪਿਆ ਕਿੰਨਾ ਹੀ ਕੁਝ ਸਗਵੇਂ ਦਾ ਸਗਮਾ ਉਸ ਦੀਆਂ ਅੱਖਾਂ ਅਗੇ ਸਾਕਾਰ ਹੋਣ ਲੱਗ ਪਿਆ ਸਭ ਤੋਂ ਪਹਿਲਾਂ ਉਹਨਾਂ ਪੰਨਿਆਂ ਵਿੱਚੋਂ ਨਿਰਮਲ ਦਿਖਾਈ ਦਿੱਤੀ ਉਸ ਤੋਂ ਬਾਅਦ ਕਰਮੀ ਤੇ ਬੰਸੋ ਦੇ ਚਿਹਰੇ ਚਮਕ ਕੇ ਮਾਸਟਰ ਰੰਤੇਰ ਸਿੰਘ ਨੇ ਮੁਸਕਰਾ ਕੇ ਵੀ ਅਮਨਵਲ ਵੇਖਿਆ ਡਾਇਰੀ ਦੇ ਪੰਨਿਆਂ ਵਿੱਚ ਮਾੜਾ ਜਿਹਾ ਫਰਮੈਂਟ ਦਾ ਵੀ ਝਟਕਾਰਾ ਪਿਆ ਸਭ ਤੋਂ ਬਾਅਦ ਵਿੱਚ ਦਿਖਾਈ ਦਿੱਤੀ ਸੀ ਕੀਰਤੀ ਜਿਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਬਿਨਾਂ ਬੋਲੇ ਵੀ ਬਹੁਤ ਕੁਝ ਆਖਰੀਆਂ ਸਨ ਜਰਨਲ ਤਾਂ ਹਰ ਪੰਨੇ ਉੱਤੇ ਹੀ ਹਾਜ਼ਰ ਦਿਖਾਈ ਦਿੱਤਾ ਇਹਨਾਂ ਤੋਂ ਬਿਨਾਂ ਵੀ ਹੋਰ ਬਹੁਤ ਕੁਝ ਸੀ ਜਿਹੜਾ ਹਮੰਦੀਆਂ ਅੱਖਾਂ ਅੱਗੇ ਖੂਬ-ਖੂਬ ਸਾਕਾਰ ਹੁੰਦਾ ਜਾ ਰਿਹਾ ਸੀ ਬਾਕੀ ਅਗਲੇ ਕਾਂਡ ਵਿੱਚ ਧੰਨਵਾਦ